ਗਰਮੀਆਂ ਦੇ ਮੌਸਮ ਦੇ ਵਿੱਚ heat stroke ਹੋਣਾ ਇੱਕ ਬਹੁਤ ਆਮ ਪ੍ਰੋਬਲਮ ਦੇਖੀ ਜਾਂਦੀ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਸਿਰ ਬਹੁਤ ਦੁਖ ਰਿਹਾ ਹੈ, ਤੁਹਾਨੂੰ ਪਸੀਨਾ ਨਹੀਂ ਆ ਰਿਹਾ, ਲੇਕਿਨ ਗਰਮੀ ਪੂਰੀ ਹੈ, ਇਹ ਵੀ heat stroke ਦੇ ਲੱਛਣ ਹੋ ਸਕਦੇ ਹੈ। ਜੇ ਕੋਈ ਤੁਹਾਨੂੰ ਲੱਗਦਾ ਹੈ ਕਿ ਬੋਲਣ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਬੇਹੋਸ਼ੀ ਹੋ ਰਹੀ ਹੈ, ਪੈਲਪੀਟੇਸ਼ਨ ਹੋ ਰਹੀ ਹੈ, ਤੁਹਾਨੂੰ ਥੋੜੇ ਹਲਕੇ ਸਾਹ ਆ ਰਹੇ ਹੈ, ਤਾਂ ਇਹ ਸਾਰੇ ਲੱਛਣ heat stroke ਦੇ ਹੋ ਸਕਦੇ ਹੈ। ਔਰ heat stroke ਇੱਕ ਬਹੁਤ ਕਾਮਨ ਪ੍ਰੋਬਲਮ ਹੈ, ਜਿਹਦਾ ਅਗਰ ਸਹੀ ਸਮੇਂ ਤੱਕ ਜੇ ਆਪਾਂ ਮੈਨੇਜ ਉਹਨੂੰ ਕਰ ਲਈਏ ਤਾਂ ਇਹ ਫੈਟਲ ਨਹੀਂ ਹੋ ਸਕਦੀ, ਲੇਕਿਨ ਜੇ ਇਹਦਾ ਸਹੀ ਮੈਨੇਜਮੈਂਟ ਸਮੇਂ ਸਿਰ ਨਾ ਕੀਤਾ ਜਾਏ ਤਾਂ ਇਹ ਫੇਟਲ ਵੀ ਹੋ ਸਕਦੀ ਹੈ। ਅੱਜ ਦੇ health ਟਿਪ ਦੇ ਵਿੱਚ ਮੈਂ ਡਾਈਟੀਸ਼ੀਅਨ ਪੱਲਵੀ ਜੱਸਲ ਗੱਲ ਕਰਨ ਵਾਲੀ ਹਾਂ ਕਿ ਕਿਸ ਤਰ੍ਹਾਂ ਦੀਆਂ ਪ੍ਰੀਕਾਸ਼ਨਸ ਲੈ ਕੇ, ਕਿਸ ਤਰ੍ਹਾਂ ਦੀਆਂ ਡਾਈਟਰੀ ਚੇਂਜਸ ਲਿਆ ਕੇ ਅਸੀਂ heat stroke ਤੋਂ ਆਪਣੇ ਆਪ ਨੂੰ ਔਰ ਆਪਣੇ ਪਰਿਵਾਰ ਨੂੰ ਬਚਾ ਸਕਦੇ ਹਾਂ। ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਹੈ ਕਿ ਧੁੱਪ ਦੇ ਵਿੱਚ ਜਾਣ ਤੋਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਪ੍ਰੋਪਰਲੀ ਹਾਈਡਰੇਟ ਕਰੋ। ਜੇ ਬੱਚੇ ਖੇਲਣ ਵਾਸਤੇ ਜਾ ਰਹੇ ਹੈ, ਚਾਹੇ ਧੁੱਪ ਹੈ ਜਾਂ ਨਹੀਂ ਹੈ, so you have to give them appropriate amount of electrolytes. ਮੈਂ ਇਲੈਕਟ੍ਰੋਲਾਈਟਸ ਦੀ ਗੱਲ ਕੀਤੀ, not just water. ਪਾਣੀ ਦੇ ਵਿੱਚ ਤੁਸੀਂ ਉਹਨਾਂ ਨੂੰ ORS ਦੇ ਸਕਦੇ ਹੋ ਜਾਂ ਤੁਸੀਂ ਲੈਮਨ ਵਾਟਰ ਦੇ ਸਕਦੇ ਹੋ, ਆਮ ਪੰਨਾ ਦੇ ਸਕਦੇ ਹੋ, ਹੋਮਮੇਡ ਕੋਈ ਵੀ ਚੀਜ਼ ਦੇ ਕੇ ਹੀ ਤੁਸੀਂ ਬੱਚਿਆਂ ਨੂੰ ਬਾਹਰ ਭੇਜੋ। ਇਸ ਤੋਂ ਇਲਾਵਾ ਜਿੱਦਾਂ ਕਿ ਮੌਸਮ ਹੁਣ ਬਹੁਤ ਗਰਮ ਹੈ, ਤੁਸੀਂ ਬਹੁਤ ਜ਼ਿਆਦਾ ਖੀਰੇ ਦਾ ਇਸਤੇਮਾਲ ਕਰੋ। It has cooling effect. ਇਹਦੇ ਵਿੱਚ ਪਾਣੀ ਹੈ ਜਿਹੜਾ ਕਿ ਤੁਹਾਨੂੰ heat stroke ਤੋਂ ਬਚਾਉਣ ਵਿੱਚ ਮਦਦਗਾਰ ਹੋ ਸਕਦਾ ਹੈ। ਹਰ ਰੋਜ਼ ਲੈਮਨ ਵਾਟਰ ਲੈਣ ਦੇ ਨਾਲ ਤੁਸੀਂ ਆਪਣੇ ਆਪ ਨੂੰ heat stroke ਤੋਂ ਬਚਾ ਸਕਦੇ ਹੋ। white pepper ਕੌਰਨਸ, ਯਾਨੀ ਕਿ ਸਫੇਦ ਕਾਲੀ ਮਿਰਚ, ਇਹ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈ, ਕਿਉਂਕਿ ਇਹਦੇ ਵਿੱਚ ਕੁਝ ਐਸੇ ਕੰਪਾਊਂਡਸ ਹੁੰਦੇ ਹੈ ਜਿਹੜੇ ਕਿ ਸਾਡੇ ਬਾਡੀ ਦੇ ਵਿੱਚ ਥਰਮੋਸਟੈਟ ਨੂੰ ਬਣਾਏ ਰੱਖਣ ਦੇ ਵਿੱਚ ਮਦਦ ਕਰਦੇ ਹੈ। So white peppercorns, they are very good. ਜੇ ਤੁਸੀਂ ਬਦਾਮ ਦਾ ਸ਼ਰਬਤ ਬਣਾ ਰਹੇ ਹੋ ਇਹਨਾਂ ਗਰਮੀਆਂ ਦੇ ਵਿੱਚ, ਤਾਂ ਮੈਂ ਤੁਹਾਨੂੰ ਸੁਝਾਅ ਦਿਆਂਗੀ ਤੁਸੀਂ ਵਾਈਟ ਪੈਪਰਕੌਰਨਸ ਦਾ ਇਸਤੇਮਾਲ ਕਰੋ ਬਲੈਕ ਪੈਪਰਕੌਰਨਸ ਦੀ ਬਜਾਏ। So this will give you cooling effect, ਜਿਹੜੀ ਵੀ ਠੰਡਾਈ ਜਾਂ ਸ਼ਰਦਾਈ ਤੁਸੀਂ ਬਣਾ ਰਹੇ ਹੋ। ਇਸ ਤੋਂ ਇਲਾਵਾ pineapple has a cooling effect. ਤੁਸੀਂ ਦੋ ਜਾਂ ਤਿੰਨ ਸਲਾਈਸਸ ਪਾਈਨਐਪਲ ਦੇ ਤੁਸੀਂ ਆਪਣੀ ਡਾਈਟ ਵਿੱਚ ਸ਼ਾਮਿਲ ਕਰੋ। ਇਸ ਤੋਂ ਇਲਾਵਾ gulkand, gulkand ਦਾ ਵੀ ਬਹੁਤ ਕੂਲਿੰਗ ਇਫੈਕਟ ਹੁੰਦਾ ਹੈ, because ਤੁਸੀਂ ਦੇਖੋ, ਨੇਚਰ ਨੇ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਸਮਰਸ ਵਿੱਚ ਹੀ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲਦੀਆਂ ਔਰ ਇਹ ਚੀਜ਼ਾਂ ਦਾ ਸੇਵਨ ਕਰਕੇ ਤੁਸੀਂ heat stroke ਤੋਂ ਬਚ ਸਕਦੇ ਹੋ। ਇਸ ਤੋਂ ਇਲਾਵਾ ਬਿਟਰ ਗੋਰਡ, ਯਾਨੀ ਕਿ ਕਰੇਲੇ, ਸ਼ਾਇਦ ਤੁਸੀਂ ਇਹ ਚੀਜ਼ ਨਹੀਂ ਜਾਣਦੇ ਹੋਵੋਗੇ, ਜਿਹੜੇ ਬਿਟਰ ਗੋਰਡ ਯਾਨੀ ਕਰੇਲੇ ਦਾ ਜੂਸ ਵੀ ਕੂਲਿੰਗ ਇਫੈਕਟ ਦਿੰਦਾ ਹੈ ਤੁਹਾਡੀ ਬਾਡੀ ਦੇ ਵਿੱਚ। ਸੋ ਜੇ ਤੁਹਾਨੂੰ ਲੱਗਦਾ ਹੈ ਕਿ ਬਾਰ-ਬਾਰ ਕਿਸੇ ਨੂੰ ਇਸ ਤਰ੍ਹਾਂ ਦੇ ਐਪੀਸੋਡਸ ਹੋ ਰਹੇ ਹੈ ਕਿ ਬਾਰ-ਬਾਰ ਗਰਮੀ ਨਾਲ faint ਹੋ ਜਾਂਦੇ ਹੈ, ਤੁਸੀਂ ਕਰੇਲੇ ਦਾ ਜੂਸ ਡੈਫੀਨੇਟਲੀ ਉਹਨਾਂ ਨੂੰ ਦੇ ਸਕਦੇ ਹੋ। Watermelon is beautiful. Watermelon ਲੈਣ ਦੇ ਨਾਲ ਤੁਹਾਨੂੰ 91% ਇਹਦੇ ਵਿੱਚ ਵਾਟਰ ਕੰਟੈਂਟ ਹੁੰਦਾ ਹੈ। So watermelon is very good to prevent heat stroke. ਬੱਚਿਆਂ ਨੂੰ ਤੁਸੀਂ ਹੋਰ ਕੋਈ ਸ਼ੂਗਰੀ ਬੈਵਰੇਜਸ ਦੇਣ ਦੀ ਬਜਾਏ ਤੁਸੀਂ watermelon punch with lemon and with mint leaves ਤੁਸੀਂ ਉਹਨਾਂ ਨੂੰ ਦੇ ਸਕਦੇ ਹੋ। ਇਸ ਤੋਂ ਇਲਾਵਾ ਸਪਰਾਊਟਸ, ਸਪਰਾਊਟਸ ਦਾ ਸਿਰਫ ਪਾਵਰ ਪੈਕਡ ਨਹੀਂ ਹੁੰਦੇ ਨਿਊਟ੍ਰੀਐਂਟਸ ਦੇ ਨਾਲ, ਇਹਦੇ ਵਿੱਚ ਕੂਲਿੰਗ ਇਫੈਕਟ ਵੀ ਹੁੰਦਾ ਹੈ, ਜਿਹੜਾ ਕਿ ਤੁਹਾਡੀ ਬਾਡੀ ਨੂੰ ਕੂਲ ਡਾਊਨ ਕਰਨ ਦੇ ਵਿੱਚ ਮਦਦ ਕਰਦਾ ਹੈ। ਲੇਕਿਨ ਜਦੋਂ ਤੁਹਾਨੂੰ ਕੋਈ ਐਸਾ ਸਿੰਪਟਮਸ ਨਜ਼ਰ ਆਉਣ ਆਪਣੇ ਵਿੱਚ ਜਾਂ ਆਪਣੇ ਆਸ-ਪਾਸ ਕਿਸੇ ਨੂੰ ਕਿ ਚੱਕਰ ਆ ਰਹੇ ਹੈ, ਨੌਜ਼ੀਆ ਹੋ ਰਿਹਾ, ਵੋਮਿਟਿੰਗ ਹੋ ਰਹੀ ਹੈ, ਪਸੀਨਾ ਨਹੀਂ ਆ ਰਿਹਾ, ਤੁਸੀਂ ਐਸੇ ਕੇਸ ਦੇ ਵਿੱਚ ਪੇਸ਼ੈਂਟ ਨੂੰ ਉਹਨੂੰ ਲੂਜ਼ ਕਲੋਥਸ ਪਵਾ ਕੇ ਉਹਨੂੰ ਫੈਨ ਦੇ ਕੋਲ ਲੈ ਕੇ ਜਾਓ, ਏਸੀ ਦੇ ਕੋਲ ਲੈ ਕੇ ਜਾਓ, ਉਹਦੇ ਸਿਰ ਉੱਪਰ ਥੋੜ੍ਹਾ ਜਿਹਾ ਠੰਡਾ ਪਾਣੀ ਪਾਓ ਤਾਂ ਕਿ ਉਹਦਾ ਬਾਡੀ ਟੈਂਪਰੇਚਰ ਜਿਹੜਾ ਹੈਗਾ ਉਹ ਨਾਰਮਲਾਈਜ਼ ਹੋਣ ਦੇ ਕਗਾਰ ਵਿੱਚ ਆ ਜਾਏ। ਸੋ ਇਹ ਸਾਰੀਆਂ ਫੂਡਸ ਨੂੰ ਆਪਣੇ ਡਾਈਟ ਵਿੱਚ ਸ਼ਾਮਿਲ ਕਰੋ। ਇਸ ਗਰਮੀ ਦੇ ਵਿੱਚ ਆਪਣੇ ਆਪ ਨੂੰ ਔਰ ਆਪਣੀ ਫੈਮਿਲੀ ਨੂੰ ਬਚਾਉਣ ਦੇ ਵਿੱਚ ਤੁਸੀਂ ਡੈਫੀਨੇਟਲੀ ਇੱਕ ਅੱਛਾ ਯੋਗਦਾਨ ਦੇ ਸਕਦੇ ਹੋ।